ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਬੜੇ ਸਾਰੇ ਏਦਾਂ ਦੇ ਫਰਮਾਨ ਨੇ ਜੋ ਸਾਨੂੰ ਮਿੱਠਾ ਬੋਲਣ ਦੇ ਲਈ ਪ੍ਰੇਰਿਤ ਕਰਦੇ ਨੇ। ਆਪ ਸਭ ਨੂੰ ਸਕਰੀਨ ਦੇ ਉੱਪਰ ਵੀ ਇੱਕ ਫਰਮਾਨ ਸ਼ੋ ਹੋ ਰਿਹਾ ਹੋਏਗਾ, ਗੰਢ ਪ੍ਰੀਤੀ ਮਿੱਠੇ ਬੋਲ, ਭਾਵ ਮਿੱਠਾ ਬੋਲਣ ਨਾਲ ਪ੍ਰੇਮ ਵੱਧਦਾ ਹੈ। ਤੇ ਦੂਸਰਾ ਫਰਮਾਨ ਕੀ ਹੈ ਜੀ?
ਟੂਟ ਪ੍ਰੀਤ ਗਈ ਬੁਰ ਬੋਲ।
ਭਾਵ ਬੁਰਾ ਬੋਲਣ ਨਾਲ ਪ੍ਰੇਮ ਟੁੱਟ ਜਾਂਦਾ ਹੈ। ਸੋ ਇਹ ਹੈ ਸ਼ਕਤੀ। ਸੋ ਕਿ ਜੇ ਅਸੀਂ ਮਿੱਠਾ ਬੋਲਦੇ ਹਾਂ ਤਾਂ ਸਾਡਾ ਪ੍ਰੇਮ ਵੱਧਦਾ ਹੈ, ਪਰ ਜੇ ਅਸੀਂ ਬੁਰਾ ਬੋਲਦੇ ਹਾਂ ਤਾਂ ਸਾਡਾ ਪ੍ਰੇਮ ਟੁੱਟ ਜਾਂਦਾ ਹੈ। ਪਿਆਰੇ ਕੈਂਪਰਸ, ਇਹ ਯਾਦ ਰੱਖਣਾ that your words can either make or break a situation.
ਬਿਲਕੁਲ ਜੀ, ਬੜਾ ਸੋਹਣਾ ਕੋਟ ਤੁਸੀਂ ਦੱਸਿਆ। ਇੱਕ ਇਹਦੇ ਨਾਲ ਮਿਲਦਾ ਜੁਲਦਾ ਕੋਟ ਮੈਂ ਸੁਣਿਆ ਸੀ ਕਿਤੇ, "The words we use, the world we make", ਕਿ ਜਿਵੇਂ ਦੇ ਸ਼ਬਦ ਅਸੀਂ ਵਰਤਦੇ ਹਾਂ, ਜਿਵੇਂ ਦੇ ਸ਼ਬਦਾਂ ਨਾਲ ਅਸੀਂ ਕਿਸੇ ਨਾਲ ਗੱਲਬਾਤ ਕਰਦੇ ਹਾਂ, ਉਵੇਂ ਦੀ ਦੁਨੀਆ ਅਸੀਂ ਉਸਾਰ ਲੈਂਦੇ ਹਾਂ। ਮਿੱਠਾ ਬੋਲੋ ਤੇ ਸੱਚੀ ਮੁੱਚੀ ਸਾਡੇ ਆਸ-ਪਾਸ ਸਭ ਕੁਝ ਬੜਾ ਚੰਗਾ ਚੰਗਾ ਹੋ ਜਾਂਦਾ ਹੈ, ਤੇ ਬੁਰਾ ਬੋਲੋ ਤੇ ਸੱਚੀ ਸਾਰਾ ਕੁਝ ਫਿੱਕਾ ਫਿੱਕਾ ਹੋ ਜਾਂਦਾ ਹੈ।